Sri Muktsar ਸਾਹਿਬ ਤੋਂ ਇੱਕ ਦਰਦਨਾਕ ਦੁਰਘਟਨਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਮਹਿਲਾ ਵ- ਨੇ ਆਪਣੀਆਂ ਦੋਹਾਂ ਲੱਤਾਂ ਗਵਾ ਲਈਆਂ। ਤੁਹਾਨੂੰ ਦੱਸਦੇ ਹਾਂ ਕਿ ਮੁਕਤਸਰ ਸਾਹਿਬ 'ਚ ਤਕਰੀਬਨ ਢਾਈ ਵਜੇ ਦੇ ਕਰੀਬ ਜਦ ਇੱਕ ਮਹਿਲਾ ਰੋਜ਼ਾਨਾ ਦੀ ਤਰ੍ਹਾਂ ਰੇਲਵੇ ਸਟੇਸ਼ਨ ਦੇ ਕੋਲ ਆਪਣੀ ਚਾਹ ਦੀ ਰੇਹੜੀ ਲਗਾਉਣ ਲੱਗੀ ਸੀ, ਤਾਂ ਉਸ ਵੱਲੋਂ ਟਰੈਕਸ ਅ, ਜੋ ਨੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਵੇਲੇ ਹੀ ਮਾਲ ਗੱਡੀ ਜੋ ਹੈ ਉੱਥੋਂ ਲੰਘਦੀ ਹੈ ਅਤੇ ਉਹ ਮਹਿਲਾ ਜੋ ਹੈ ਉਹ ਮਾਲ ਗੱਡੀ ਦੀ ਚਪੇਟ 'ਚ ਆ ਜਾਂਦੀ ਹੈ ਅਤੇ ਇਸ ਪੂਰੀ ਦੁਰਘਟਨਾ 'ਚ ਇਸ ਮਹਿਲਾ ਦੀ ਦੋਵੇਂ ਲੱਤਾਂ ਵੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦਰਦਨਾਕ ਦੁਰਘਟਨਾ ਸਾਹਮਣੇ ਆਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਾਫੀ ਜ਼ਿਆਦਾ ਦੁਖਦ ਅਤੇ ਦਰਦਨਾਕ ਘਟਨਾ ਹੈ, ਕਿਉਂਕਿ ਇੱਕ ਕੰਮੀ ਔਰਤ ਸੀ, ਇੱਕ ਅ, ਮਹਿਲਾ ਸੀ ਜੋ ਕਿ ਆਪਣਾ ਘਰ ਵੀ ਪਾਲ ਰਹੀ ਸੀ ਅਤੇ ਨਾਲ ਹੀ ਨਾਲ ਚਾਹ ਦੀ ਰੇਹੜੀ ਦੇ ਨਾਲ ਆਪਣਾ ਰੋਜ਼ ਦਾ ਕਾਰਗੁਜ਼ਾਰ ਚਲਾ ਰਹੀ ਸੀ। ਲੇਕਿਨ ਇੱਕ ਛੋਟੀ ਜਿਹੀ ਗਲਤੀ ਉਸ ਦੇ ਉੱਤੇ ਇੰਨੀ ਜ਼ਿਆਦਾ ਭਾਰੂ ਪਈ, ਉਸ ਨੂੰ ਵੀ ਨਹੀਂ ਸੀ ਪਤਾ, ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਪਟਰੀਆਂ ਕ੍ਰੋਸ ਕਰ ਰਹੀ ਸੀ ਤਾਂ ਉਸ ਵੇਲੇ ਹੀ ਮਾਲ ਗੱਡੀ ਆਉਂਦੀ ਹੈ ਅਤੇ ਮਾਲ ਗੱਡੀ ਦੀ ਚਪੇਟ 'ਚ ਆਉਣ ਦੇ ਨਾਲ ਉਸ ਦੇ ਨਾਲ ਇਹ ਦੁਰਘਟਨਾ ਵਾਪਰ ਜਾਂਦੀ ਹੈ। ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ ਰੈਕ ਲਾਹ ਦਿੰਦੇ ਆ, ਤੇ ਤੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੀਆਂ ਦੋਨੇ ਲੱਤਾਂ ਲੱਤਾਂ ਕੱਟੀਆਂ ਗਈਆਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਉਹਨੂੰ ਖਿੱਚਿਆ ਬਾਹਰ। ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ। ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੇ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਆ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫਿਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜੇ ਸੀ, ਭੱਜ ਕੇ ਗਏ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦਿਆਂ ਕੱਢਦਿਆਂ ਮਤਲਬ ਦੋਨੇ ਲੱਤਾਂ ਕੱਟ ਗਈਆਂ।
Sri Muktsar ਸਾਹਿਬ ਤੋਂ ਇੱਕ ਦਰਦਨਾਕ ਦੁਰਘਟਨਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਮਹਿਲਾ ਵ- ਨੇ ਆਪਣੀਆਂ ਦੋਹਾਂ ਲੱਤਾਂ ਗਵਾ ਲਈਆਂ। ਤੁਹਾਨੂੰ ਦੱਸਦੇ ਹਾਂ ਕਿ ਮੁਕਤਸਰ ਸਾਹਿਬ 'ਚ ਤਕਰੀਬਨ ਢਾਈ ਵਜੇ ਦੇ ਕਰੀਬ ਜਦ ਇੱਕ ਮਹਿਲਾ ਰੋਜ਼ਾਨਾ ਦੀ ਤਰ੍ਹਾਂ ਰੇਲਵੇ ਸਟੇਸ਼ਨ ਦੇ ਕੋਲ ਆਪਣੀ ਚਾਹ ਦੀ ਰੇਹੜੀ ਲਗਾਉਣ ਲੱਗੀ ਸੀ, ਤਾਂ ਉਸ ਵੱਲੋਂ ਟਰੈਕਸ ਅ, ਜੋ ਨੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਵੇਲੇ ਹੀ ਮਾਲ ਗੱਡੀ ਜੋ ਹੈ ਉੱਥੋਂ ਲੰਘਦੀ ਹੈ ਅਤੇ ਉਹ ਮਹਿਲਾ ਜੋ ਹੈ ਉਹ ਮਾਲ ਗੱਡੀ ਦੀ ਚਪੇਟ 'ਚ ਆ ਜਾਂਦੀ ਹੈ ਅਤੇ ਇਸ ਪੂਰੀ ਦੁਰਘਟਨਾ 'ਚ ਇਸ ਮਹਿਲਾ ਦੀ ਦੋਵੇਂ ਲੱਤਾਂ ਵੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦਰਦਨਾਕ ਦੁਰਘਟਨਾ ਸਾਹਮਣੇ ਆਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਾਫੀ ਜ਼ਿਆਦਾ ਦੁਖਦ ਅਤੇ ਦਰਦਨਾਕ ਘਟਨਾ ਹੈ, ਕਿਉਂਕਿ ਇੱਕ ਕੰਮੀ ਔਰਤ ਸੀ, ਇੱਕ ਅ, ਮਹਿਲਾ ਸੀ ਜੋ ਕਿ ਆਪਣਾ ਘਰ ਵੀ ਪਾਲ ਰਹੀ ਸੀ ਅਤੇ ਨਾਲ ਹੀ ਨਾਲ ਚਾਹ ਦੀ ਰੇਹੜੀ ਦੇ ਨਾਲ ਆਪਣਾ ਰੋਜ਼ ਦਾ ਕਾਰਗੁਜ਼ਾਰ ਚਲਾ ਰਹੀ ਸੀ। ਲੇਕਿਨ ਇੱਕ ਛੋਟੀ ਜਿਹੀ ਗਲਤੀ ਉਸ ਦੇ ਉੱਤੇ ਇੰਨੀ ਜ਼ਿਆਦਾ ਭਾਰੂ ਪਈ, ਉਸ ਨੂੰ ਵੀ ਨਹੀਂ ਸੀ ਪਤਾ, ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਪਟਰੀਆਂ ਕ੍ਰੋਸ ਕਰ ਰਹੀ ਸੀ ਤਾਂ ਉਸ ਵੇਲੇ ਹੀ ਮਾਲ ਗੱਡੀ ਆਉਂਦੀ ਹੈ ਅਤੇ ਮਾਲ ਗੱਡੀ ਦੀ ਚਪੇਟ 'ਚ ਆਉਣ ਦੇ ਨਾਲ ਉਸ ਦੇ ਨਾਲ ਇਹ ਦੁਰਘਟਨਾ ਵਾਪਰ ਜਾਂਦੀ ਹੈ। ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ, ਰੈਕ ਲਾਹ ਦਿੰਦੇ ਆ ਤੇ ਉਦੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੀਆਂ ਦੋਨੇ ਲੱਤਾਂ, ਲੱਤਾਂ ਕੱਟੀਆਂ ਗਈਆਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਖਿੱਚਿਆ ਬਾਹਰ। ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ। ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੀ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਆ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫਿਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜੇ ਸੀ, ਭੱਜ ਕੇ ਗਏ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦਿਆਂ ਕੱਢਦਿਆਂ ਮਤਲਬ ਦੋਨੇ ਲੱਤਾਂ ਕੱਟ ਗਈਆਂ।
Sri Muktsar ਸਾਹਿਬ ਤੋਂ ਇੱਕ ਦਰਦਨਾਕ ਦੁਰਘਟਨਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਮਹਿਲਾ ਨੇ ਆਪਣੀਆਂ ਦੋਹਾਂ ਲੱਤਾਂ ਗਵਾ ਲਈਆਂ। ਤੁਹਾਨੂੰ ਦੱਸਦੇ ਹਾਂ ਕਿ ਮੁਕਤਸਰ ਸਾਹਿਬ 'ਚ ਤਕਰੀਬਨ ਢਾਈ ਵਜੇ ਦੇ ਕਰੀਬ ਜਦ ਇੱਕ ਮਹਿਲਾ ਰੋਜ਼ਾਨਾ ਦੀ ਤਰ੍ਹਾਂ ਰੇਲਵੇ ਸਟੇਸ਼ਨ ਦੇ ਕੋਲ ਆਪਣੀ ਚਾਹ ਦੀ ਰੇਹੜੀ ਲਗਾਉਣ ਲੱਗੀ ਸੀ, ਤਾਂ ਉਸ ਵੱਲੋਂ ਟਰੈਕਸ ਜੋ ਨੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਵੇਲੇ ਹੀ ਮਾਲ ਗੱਡੀ ਜੋ ਹੈ ਉੱਥੋਂ ਲੰਘਦੀ ਹੈ ਅਤੇ ਉਹ ਮਹਿਲਾ ਜੋ ਹੈ ਉਹ ਮਾਲ ਗੱਡੀ ਦੀ ਚਪੇਟ 'ਚ ਆ ਜਾਂਦੀ ਹੈ ਅਤੇ ਇਸ ਪੂਰੀ ਦੁਰਘਟਨਾ 'ਚ ਇਸ ਮਹਿਲਾ ਦੀ ਦੋਵੇਂ ਲੱਤਾਂ ਵੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦਰਦਨਾਕ ਦੁਰਘਟਨਾ ਸਾਹਮਣੇ ਆਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਾਫੀ ਜ਼ਿਆਦਾ ਦੁਖਦ ਅਤੇ ਦਰਦਨਾਕ ਘਟਨਾ ਹੈ, ਕਿਉਂਕਿ ਇੱਕ ਕੰਮੀ ਔਰਤ ਸੀ, ਇੱਕ ਮਹਿਲਾ ਸੀ ਜੋ ਕਿ ਆਪਣਾ ਘਰ ਵੀ ਪਾਲ ਰਹੀ ਸੀ ਅਤੇ ਨਾਲ ਹੀ ਨਾਲ ਚਾਹ ਦੀ ਰੇਹੜੀ ਦੇ ਨਾਲ ਆਪਣਾ ਰੋਜ਼ ਦਾ ਕਾਰ ਗੁਜ਼ਾਰ ਚਲਾ ਰਹੀ ਸੀ। ਲੇਕਿਨ ਇੱਕ ਛੋਟੀ ਜਿਹੀ ਗਲਤੀ ਉਸ ਦੇ ਉੱਤੇ ਇੰਨੀ ਜ਼ਿਆਦਾ ਭਾਰੂ ਪਈ, ਉਸ ਨੂੰ ਵੀ ਨਹੀਂ ਸੀ ਪਤਾ, ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਪਟਰੀਆਂ ਕ੍ਰੋਸ ਕਰ ਰਹੀ ਸੀ ਤਾਂ ਉਸ ਵੇਲੇ ਹੀ ਮਾਲ ਗੱਡੀ ਆਉਂਦੀ ਹੈ ਅਤੇ ਮਾਲ ਗੱਡੀ ਦੀ ਚਪੇਟ 'ਚ ਆਉਣ ਦੇ ਨਾਲ ਉਸ ਦੇ ਨਾਲ ਇਹ ਦੁਰਘਟਨਾ ਵਾਪਰ ਜਾਂਦੀ ਹੈ। ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ, ਰੈਕ ਲਾਹ ਦਿੰਦੇ ਆ ਤੇ ਉਦੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੀਆਂ ਦੋਨੇ ਲੱਤਾਂ, ਲੱਤਾਂ ਕੱਟੀਆਂ ਗਈਆਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਖਿੱਚਿਆ ਬਾਹਰ। ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ। ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੀ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਆ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫਿਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜ੍ਹੇ ਸੀ, ਭੱਜ ਕੇ ਗਏ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦਿਆਂ ਕੱਢਦਿਆਂ ਮਤਲਬ ਦੋਨੇ ਲੱਤਾਂ ਕੱਟ ਗਈਆਂ।
Sri Muktsar ਸਾਹਿਬ ਤੋਂ ਇੱਕ ਦਰਦਨਾਕ ਦੁਰਘਟਨਾ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਮਹਿਲਾ ਨੇ ਆਪਣੀਆਂ ਦੋਹਾਂ ਲੱਤਾਂ ਗਵਾ ਲਈਆਂ। ਤੁਹਾਨੂੰ ਦੱਸਦੇ ਹਾਂ ਕਿ ਮੁਕਤਸਰ ਸਾਹਿਬ 'ਚ ਤਕਰੀਬਨ ਢਾਈ ਵਜੇ ਦੇ ਕਰੀਬ ਜਦ ਇੱਕ ਮਹਿਲਾ ਰੋਜ਼ਾਨਾ ਦੀ ਤਰ੍ਹਾਂ ਰੇਲਵੇ ਸਟੇਸ਼ਨ ਦੇ ਕੋਲ ਆਪਣੀ ਚਾਹ ਦੀ ਰੇਹੜੀ ਲਗਾਉਣ ਲੱਗੀ ਸੀ, ਤਾਂ ਉਸ ਵੱਲੋਂ ਟਰੈਕਸ ਜੋ ਨੇ ਪਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਉਸ ਵੇਲੇ ਹੀ ਮਾਲ ਗੱਡੀ ਜੋ ਹੈ ਉੱਥੋਂ ਲੰਘਦੀ ਹੈ ਅਤੇ ਉਹ ਮਹਿਲਾ ਜੋ ਹੈ ਉਹ ਮਾਲ ਗੱਡੀ ਦੀ ਚਪੇਟ 'ਚ ਆ ਜਾਂਦੀ ਹੈ ਅਤੇ ਇਸ ਪੂਰੀ ਦੁਰਘਟਨਾ 'ਚ ਇਸ ਮਹਿਲਾ ਦੀ ਦੋਵੇਂ ਲੱਤਾਂ ਵੱਢੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਇਹ ਦਰਦਨਾਕ ਦੁਰਘਟਨਾ ਸਾਹਮਣੇ ਆਈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਾਫੀ ਜ਼ਿਆਦਾ ਦੁਖਦ ਅਤੇ ਦਰਦਨਾਕ ਘਟਨਾ ਹੈ, ਕਿਉਂਕਿ ਇੱਕ ਕੰਮੀ ਔਰਤ ਸੀ, ਇੱਕ ਮਹਿਲਾ ਸੀ ਜੋ ਕਿ ਆਪਣਾ ਘਰ ਵੀ ਪਾਲ ਰਹੀ ਸੀ ਅਤੇ ਨਾਲ ਹੀ ਨਾਲ ਚਾਹ ਦੀ ਰੇਹੜੀ ਦੇ ਨਾਲ ਆਪਣਾ ਰੋਜ਼ ਦਾ ਕਾਰਗੁਜ਼ਾਰ ਚਲਾ ਰਹੀ ਸੀ। ਲੇਕਿਨ ਇੱਕ ਛੋਟੀ ਜਿਹੀ ਗਲਤੀ ਉਸ ਦੇ ਉੱਤੇ ਇੰਨੀ ਜ਼ਿਆਦਾ ਭਾਰੂ ਪਈ, ਉਸ ਨੂੰ ਵੀ ਨਹੀਂ ਸੀ ਪਤਾ, ਕਿਉਂਕਿ ਉਹ ਰੋਜ਼ਾਨਾ ਦੀ ਤਰ੍ਹਾਂ ਹੀ ਪਟਰੀਆਂ ਕ੍ਰੋਸ ਕਰ ਰਹੀ ਸੀ ਤਾਂ ਉਸ ਵੇਲੇ ਹੀ ਮਾਲ ਗੱਡੀ ਆਉਂਦੀ ਹੈ ਤੇ ਮਾਲ ਗੱਡੀ ਦੀ ਚਪੇਟ 'ਚ ਆਉਣ ਦੇ ਨਾਲ ਉਸ ਦੇ ਨਾਲ ਇਹ ਦੁਰਘਟਨਾ ਵਾਪਰ ਜਾਂਦੀ ਹੈ। ਕੀ ਕੋਈ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਾਲ ਗੱਡੀ ਦੀ ਸ਼ੰਟਿੰਗ ਹੋ ਰਹੀ ਸੀ ਵੀ ਜਦੋਂ ਖਾਲੀ ਹੋ ਜਾਂਦਾ ਰੈਕ ਲਾਹ ਦਿੰਦੇ ਆ, ਉਹਦੇ ਤੋਂ ਬਾਅਦ ਲੈ ਕੇ ਜਾਂਦੇ ਆ, ਤੇ ਉਹ ਰੁਕ ਗਈ ਸੀ ਗੱਡੀ ਤੇ ਉਹ ਲੇਡੀਜ਼ ਨੂੰ ਅਸੀਂ ਆਵਾਜ਼ਾਂ ਵੀ ਮਾਰੀਆਂ, ਸਾਹਮਣੇ ਤੋਂ ਭੱਜ ਕੇ ਵੀ ਗਏ ਤੇ ਪਰ ਉਹ ਫਿਰ ਵੀ ਵੇਰ ਥੱਲੇ ਚਲੀ ਗਈ ਤੇ ਗੱਡੀ ਜਦੋਂ ਬੈਕ ਹੋਈ ਤੇ ਉਹਦੇ ਥੱਲੇ ਆ ਗਈਆਂ ਉਹਦੀਆਂ ਦੋਨੇ ਲੱਤਾਂ, ਲੱਤਾਂ ਕੱਟੀਆਂ ਗਈਆਂ ਉਹਦੀਆਂ ਤੇ ਜਿਹਨੂੰ ਭੱਜ ਕੇ ਮਤਲਬ ਉਹਨੂੰ ਖਿੱਚਿਆ ਬਾਹਰ। ਉਸ ਤੋਂ ਬਾਅਦ ਐਂਬੂਲੈਂਸ ਨੂੰ ਬੁਲਾ ਕੇ ਤੇ ਉਹਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਤਾ ਜੀ। ਉਹ ਨਾ ਚਾਹ ਦਾ ਕੰਮ ਕਰਦੇ ਆ ਰੇਲਵੇ ਸਟੇਸ਼ਨ ਦੇ ਬਾਹਰਲੇ ਪਾਸੇ, ਉਹਦਾ ਨਾਮ ਬਬੀਤਾ ਰਾਣੀ ਸੀ, ਵਾਈਫ ਆਫ ਰਾਜਕੁਮਾਰ, ਗਲੀ ਨੰਬਰ ਦੋ ਗਾਂਧੀ ਨਗਰ ਦੇ ਰਹਿਣ ਵਾਲੀ ਹੈ ਤੇ ਜਿਹੜਾ ਆਪਦਾ ਮਿਹਨਤ ਮਜ਼ਦੂਰੀ ਕਰਦੇ ਸੀਗੇ। ਪਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਰਪੀਐਫ ਵੀ ਅਪੀਲ ਕਰਦੀ ਆ, ਜੀਆਰਪੀ ਵੀ, ਅਸੀਂ ਬਰੀਫ ਵੀ ਕਰਦੇ ਰਹਿੰਦੇ ਹਾਂ ਬਕਾਇਦਾ, ਕਿਉਂਕਿ ਰੇਲਵੇ ਦੇ ਦੋ ਪੁਲ ਇੱਥੇ ਬਣੇ ਹੋਏ ਆ ਆਲਰੇਡੀ ਇੱਧਰ ਉੱਧਰ ਜਾਣ ਲਈ, ਤੇ ਫਿਰ ਵੀ ਮਤਲਬ ਨਹੀਂ ਵਰਤੋਂ ਕਰਦੀ ਜਨਤਾ। ਅਸੀਂ ਫਿਰ ਵੀ ਅਪੀਲ ਕਰਦੇ ਹਾਂ ਵੀ ਭਾਈ ਵੱਧ ਤੋਂ ਵੱਧ ਜਿਹੜੀ ਪੁਲ ਦੀ ਜਿਹੜੇ ਅਧਿਕਾਰਤ ਰਸਤੇ ਉਹਨਾਂ ਦੀ ਵਰਤੋਂ ਕਰੋ, ਅਣਅਧਿਕਾਰਤ ਰਸਤੇ ਦੀ ਨਾ ਵਰਤੋਂ ਕਰੋ, ਰੇਲਵੇ ਲਾਈਨਾਂ ਨਾ ਕ੍ਰਾਸ ਕਰੋ। ਅੱਜ ਵੀ ਸਾਰੇ ਅਸੀਂ ਖੜ੍ਹੇ ਸੀ, ਭੱਜ ਕੇ ਗਏ ਗਏ ਆ, ਉਹਨੂੰ ਕੱਢਿਆ ਥੱਲੋਂ, ਫਿਰ ਵੀ ਮਤਲਬ ਸਾਡੇ ਕੱਢਦਿਆਂ ਕੱਢਦਿਆਂ ਮਤਲਬ ਦੋਨੇ ਲੱਤਾਂ ਕੱਟ ਗਈਆਂ।